ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਸੰਸਾਰਪੁਰ ਦਾ ਅਠਾਈ ਸਾਲ ਦਾ ਨੌਜਵਾਨ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਚੱਲ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਪਿਛਲੇ ਇੱਕ ਮਹੀਨੇ ਤੋਂ ਘਰ ਤੋਂ ਗਿਆ ਸੀ, ਪਰ ਅਜੇ ਤੱਕ ਘਰ ਵਾਪਸ ਨਹੀਂ ਪਰਤਿਆ ਹੈ। ਉਹਨਾਂ ਵੱਲੋਂ ਆਪਣੇ ਲੜਕੇ ਦੀ ਹਰ ਜਗ੍ਹਾ ਭਾਲ ਕੀਤੀ ਗਈ, ਪਰ ਉਸ ਦਾ ਕੋਈ ਵੀ ਸੁਰਾਗ ਪਤਾ ਨਹੀਂ ਚੱਲਿਆ ਹੈ। ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਦਸੂਹਾ ਪੁਲਿਸ ਨੂੰ ਵੀ ਦਿੱਤੀ ਗਈ ਹੈ, ਪਰ ਪੁਲਿਸ ਵੱਲੋਂ ਉਹਨਾਂ ਦੇ ਲੜਕੇ ਦੀ ਕੋਈ ਵੀ ਭਾਲ ਨਹੀਂ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਪਰਿਵਾਰ ਵੱਲੋਂ ਮੀਡੀਆ ਰਾਹੀਂ ਪੰਜਾਬ ਵਾਸੀ ਨੂੰ ਅਪੀਲ ਕਰਦੇ ਹੋਏ ਆਪਣੇ ਲੜਕੇ ਦੀ ਭਾਲ ਕਰਨ ਦੀ ਮਦਦ ਮੰਗੀ ਹੈ। ਪਰਿਵਾਰ ਨੇ ਕਿਹਾ ਹੈ ਕਿ ਜਿਸ ਨੂੰ ਵੀ ਸਾਡਾ ਲੜਕਾ ਦਿਖਾਈ ਦਿੰਦਾ ਹੈ, ਉਹ ਸਾਡੇ ਫੋਨ ਤੇ ਸੰਪਰਕ ਕਰ ਸਕਦਾ ਹੈ ਤੇ ਸਾਡੀ ਵੱਧ ਤੋਂ ਵੱਧ ਇਸ ਭਾਲ ਵਿੱਚ ਮਦਦ ਕੀਤੀ ਜਾਵੇ।
ਹੂੰ
ਉਮਰ ਅਠਾਈ ਸਾਲ। ਇਹ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਚੱਲ ਰਿਹਾ ਹੈਗਾ। ਇਹਨੂੰ ਆਖਰੀ ਵਾਰ ਤਲਵਾੜੇ ਟਾਇਰਸ ਦੇਖਿਆ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ ਚੱਲ ਸਕਿਆ ਇਹਦਾ ਅਤੇ ਅਸੀਂ ਬਹੁਤ ਭਾਲ ਕੀਤੀ ਪਰ ਕੋਈ ਸੁਰਾਗ ਨਹੀਂ ਲੱਭਿਆ ਜੀ।
ਹੂੰ ਜੀ, ਇਹ ਤੁਸੀਂ ਪਹਿਲੇ ਵੀ ਘਰ ਤੋਂ ਜਾਂਦਾ ਹੁੰਦਾ ਸੀ ਜਾਂ ਪਹਿਲੀ ਵਾਰ ਹੀ ਗਿਆ ਸੀ?
ਪਹਿਲੇ ਵੀ ਗਿਆ ਸੀਗਾ ਜੀ ਦੋ ਵਾਰ ਅਤੇ ਉਹ ਮਿਲ ਗਿਆ ਸੀਗਾ ਹਫ਼ਤੇ ਬਾਅਦ ਹੀ, ਹੁਣ ਮਿਲਿਆ ਨਹੀਂ, ਇੱਕ ਮਹੀਨਾ ਹੋ ਚੱਲਾ ਜੀ।
ਜੀ, ਕਾਰਨ ਕੀ ਹੈ? ਬਿਮਾਰ ਵਗੈਰਾ ਰਹਿੰਦਾ ਸੀ, ਕੋਈ ਹੋਰ ਗੱਲਬਾਤ ਸੀ?
ਮੈਂਟਲੀ ਅਪਸੈਟ ਹੈ ਜੀ, ਸਧਾਰਨ ਹੈ ਥੋੜ੍ਹਾ।
ਥੋੜ੍ਹਾ ਸੁਧਾਰ। ਤੇ ਤੁਸੀਂ ਕਿੱਥੇ ਕਿੱਥੇ ਲੱਭਣ ਦੀ ਕੋਸ਼ਿਸ਼ ਕੀਤੀ?
ਮੈਂ ਜੀ ਜਵਾਲਾ ਜੀ, ਚਿੰਤਪੁਰਨੀ ਦੋ ਵਾਰ ਜਾਏ ਹਾਂ, ਦਸੂਹਾ, ਮੁਕੇਰੀਆਂ ਅਤੇ ਇੱਧਰ ਗਗਨ ਦਾ ਟਿੱਲਾ ਜੀ ਬਸ।
ਹੂੰ। ਕੋਈ ਫੋਨ ਵਗੈਰਾ ਨਹੀਂ ਉਹਨਾਂ ਦਾ ਹੁੰਦਾ ਸੀ?
ਨਹੀਂ, ਫੋਨ ਨਹੀਂ ਹੁੰਦਾ ਸੀ ਉਹਨਾਂ ਕੋਲ।
ਕੋਈ ਐਡਰੈਸ ਉਹਨਾਂ ਦੇ ਜੇਬ 'ਚ ਕੋਈ ਹੋਵੇ ਜਾਂ ਕਿਸੇ ਨੂੰ ਕੋਈ?
ਨਹੀਂ ਜੀ, ਐਡਰੈਸ ਨਹੀਂ ਹੁੰਦਾ, ਪਰ ਐਡਰੈਸ ਉਹਨੂੰ ਜੇ ਪੁੱਛੇ ਕੋਈ ਤਾਂ ਉਹਨੂੰ ਪਤਾ ਸਾਰਾ।
ਜੀ, ਤੇ ਹੁਣ ਇੱਕ ਮਹੀਨੇ ਤੋਂ ਨਹੀਂ ਲੱਭ ਰਿਹਾ, ਲਾਪਤਾ ਹੀ ਚੱਲ ਰਿਹਾ?
ਹਾਂਜੀ, ਲਾਪਤਾ ਚੱਲ ਰਿਹਾ ਜੀ ਇੱਕ ਮਹੀਨੇ ਤੋਂ।
ਜੀ, ਤੇ ਉਹਦੀ ਕੋਈ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਤੋਂ ਸ਼ਿਕਾਇਤ ਕੀਤੀ ਹੋਵੇ?
ਹਾਂਜੀ, ਕੀਤੀ ਸੀਗੀ ਜੀ ਕੰਪਲੇਂਟ, ਕੋਈ ਕਾਰਵਾਈ ਨਹੀਂ ਹੋਈ।
ਜੀ, ਕਿੱਥੇ ਕੀਤੀ ਸੀਗੀ?
ਦਸੂਹਾ ਥਾਣਾ ਜੀ।
ਜੀ, ਕਦੋਂ, ਉਦੋਂ ਹੀ ਕੀਤੀ ਸੀਗੀ?
ਇਹ ਉਹ ਤੋਂ ਥੋੜ੍ਹੇ ਦਿਨ ਬਾਅਦ ਕੀਤੀ ਸੀ, ਚਾਰ ਦਿਨ ਬਾਅਦ।
ਜੀ, ਤੇ ਪੁ- ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੇ ਕੁਛ ਨਹੀਂ ਕਿਹਾ ਜੀ, ਬਸ ਕੰਪਲੇਂਟ ਹੀ ਦਿੱਤੀ।
ਹੂੰ।
ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਸੀ, ਉਹਨਾਂ ਨੇ ਕਹਿੰਦੇ ਸਾਡੇ ਮਤਲਬ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਚਾਹੁੰਦੇ ਹੋ ਕਿ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾਵੇ। ਲੋਕਾਂ ਤੋਂ ਇਹ ਮੰਗ ਕਰਨਾ ਚਾਹੁੰਦਾ ਹਾਂ ਕਿ ਇਹ ਪਰਵਿੰਦਰ ਕੁਮਾਰ ਜੇ ਕਿਸੇ ਨੂੰ ਲੱਭੇ ਤਾਂ ਮੇਰੇ ਕਿਸੇ ਭੈਣ ਭਰਾ ਨੂੰ ਉਹ ਸਾਨੂੰ ਅਠਾਸੀ ਬਹੱਤਰ ਸੱਤਰ ਬਾਨਵੇਂ ਤਰਵੰਜਾ ਨੰਬਰ 'ਤੇ ਕੰਟੈਕਟ ਕਰੇ ਜਾਂ ਪੁਲਿਸ ਥਾਣੇ ਦਸੂਹਾ ਨੂੰ ਸੂਚਿਤ ਕਰ ਦੇਵੇ।
ਜੀ, ਤੇ ਜੀ ਕੀ ਨਾਮ ਹੈ ਤੁਹਾਡਾ?
ਨਰਮਦਾ ਜੀ।
ਕਿਹੜਾ ਪਿੰਡ ਹੈਗਾ ਆਪਣਾ?
ਸੰਸਾਰਪੁਰ।
ਆਂਟੀ ਜੀ, ਕੀ ਅਹ, ਦਿੱਕਤ ਹੈਗੀ ਹੈ? ਤੇ ਲੜਕਾ ਤੁਹਾਡਾ ਦੱਸ ਰਿਹਾ ਕਿ ਲਾਪਤਾ ਚੱਲ ਰਿਹਾ, ਕਦੋਂ ਲਾਪਤਾ ਹੋਇਆ ਸੀ?
ਇੱਕ ਮਹੀਨਾ ਹੋ ਗਿਆ, ਜੂਨ ਦੀ ਛੱਬੀ ਤਰੀਕ ਨੂੰ ਗਿਆ ਸੀ।
ਜੀ, ਕੀ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਇਆ?
ਨਹੀਂ, ਵਾਪਸ ਨਹੀਂ ਆਇਆ।
ਜੀ, ਤੇ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ।
ਤੇ ਨਹੀਂ ਮਿਲਿਆ?
ਨਹੀਂ ਮਿਲਿਆ।
ਜੀ, ਤੇ ਉਸ ਤੋਂ ਬਾਅਦ ਪ- ਪੁਲਿਸ ਤੋਂ ਸ਼ਿਕਾਇਤ ਕੀਤੀ ਹੈ ਤੁਸੀਂ?
ਹਾਂਜੀ।
ਤੇ ਪੁਲਿਸ ਨੇ ਕੋਈ ਲੱਭਣ ਦੀ ਮਦਦ ਕੀਤੀ ਤੁਹਾਡੀ?
ਨਹੀਂ, ਲੱਭਣ ਦੀ ਮਦਦ ਨਹੀਂ ਕੀਤੀ ਉਹਨਾਂ ਨੇ।
ਜੀ, ਤੇ ਲੜਕਾ ਵਿਆਹਿਆ ਸੀਗਾ ਜਾਂ ਕੁਆਰਾ ਸੀਗਾ?
ਕੁਆਰਾ ਵੀ।
ਕੁਆਰਾ।
ਤੇ ਪਹਿਲੇ ਵੀ ਘਰ ਤੋਂ ਚਲੇ ਜਾਂਦਾ ਸੀ?
ਪਹਿਲਾਂ ਵੀ ਚੱਲ ਜਾਂਦਾ ਸੀ, ਪਰ ਆ ਜਾਂਦਾ ਸੀ। ਹੁਣ ਹੁਣ ਤਾਂ ਮਹੀਨਾ ਹੋਈ ਗਿਆ, ਹੁਣ ਤਾਂ ਆਇਆ ਨਹੀਂ ਸੀ।
ਹੂੰ। ਤੁਹਾਡੇ ਨਾਲ ਕਿਸੇ ਨੇ ਹੋਰ ਸੰਪਰਕ ਕੀਤਾ ਹੋਵੇ ਜਾਂ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ ਪਿੰਡ ਤੱਕ, ਕਿ ਤੁਹਾਨੂੰ ਕੋਈ ਪਤ- ਕੋਈ ਸੁਰਾਗ ਮਿਲਿਆ ਹੋਵੇ ਅੱਜ ਤੱਕ, ਉਹਦਾ ਪਤਾ ਚੱਲਿਆ ਵੀ ਕਿੱਥੇ ਹੈਗਾ ਉਹ?
ਸਾਨੂੰ ਪਤਾ ਨਹੀਂ ਚੱਲਿਆ ਕੋਈ ਵੀ ਭਾਜੀ।
ਹੂੰ। ਤੇ ਹੁਣ ਅੱਛਾ, ਕਿੱਥੇ ਦੇਖਿਆ ਸੀ ਲਾਸਟ ਆਖਰੀ ਵਾਰ?
ਟੈਸ ਟੈਸ ਦੀ ਪਤਾ ਲੱਗਦਾ, ਫਿਰ ਹੀ ਨਹੀਂ ਲੱਗਦਾ ਪਤਾ ਉਹਦਾ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਇਹ ਕੀ ਲੋਕਾਂ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ, ਕੀ ਕਹਿਣਾ, ਅਪੀਲ ਕਰਨਾ ਚਾਹੁੰਦੇ
ਅਸੀਂ ਲੋਕ ਅਸੀਂ ਲੋਕਾਂ ਤੋਂ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਜੇ ਸਾਨੂੰ ਕਿਸੇ ਨੂੰ ਮਿਲਦਾ ਭੈਣ ਭਰਾਵਾਂ ਨੂੰ, ਤਾਂ ਸਾਡੇ ਅਹ, ਸਾਨੂੰ ਦੱਸ ਇਸ ਫੋਨ 'ਤੇ ਨਾ ਫੋਨ ਕਰ ਸਕਦੇ ਨੇ।
ਹੋ? ਜੀ, ਤੇ ਹਾਲਾਤ ਕਿੱਦਾਂ ਦੇ ਹੈਗੇ ਪਰਿਵਾਰ ਦੇ?
ਹਾਂਜੀ। ਹਾਲਾਤ ਮਾੜੇ ਹੀ ਹੈ।
ਤੇ ਤੁਹਾਡੇ ਹਸਬੈਂਡ ਹੈਗੇ ਆ, ਉਹਨਾਂ ਦੇ ਪਿਤਾ ਜਿਹੜੇ?
ਹਾਂਜੀ।
ਉਹਨਾਂ ਦੇ ਪਿਤਾ ਹੈਗੇ ਆ?
ਨਹੀਂ, ਪਿਤਾ ਹੈ ਨਹੀਂ, ਖਤਮ ਹੋਈ ਹੈ।
ਅੱਛਾ, ਤੇ ਫਿਰ ਘਰ ਦੇ ਵਿੱਚ ਕਮਾਉਣ ਵਾਲਾ ਕੌਣ?
ਹਾਂਜੀ, ਇੱਕੋ ਹੀ ਕਮਾਉਣੇ ਵਾਲਾ ਮੁੰਡਾ ਗਾ ਉਹ ਤਾਂ।
ਤੇ ਫਿਰ ਉਹ ਤਾਂ ਕੰਮ ਤੇ ਚੱਲਦਾ, ਫਿਰ ਪਰੇਸ਼ਾਨੀ ਕਾਫੀ ਦਿੱਕਤ ਆਉਂਦੀ ਹੋਏਗੀ ਹੈ ਨਾ ਤੁਹਾਨੂੰ?
ਹਾਂਜੀ, ਬਿਕਤ ਇਹ ਇਹ ਹੈ ਨਾ ਕਦੀ ਬਿਕਤ ਤਾਂ ਹੀ ਆਈ ਚੱਲ ਗਿਆ ਨਾ ਉਹ।
ਹੂੰ, ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ, ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਲੜਕਾ ਮਿਲ ਜਾਵੇ ਤਾਂ ਕਿਸੇ ਨੂੰ ਭੈਣ ਭਰਾ ਨੂੰ ਮਿਲ ਸਕ ਮਿਲ ਜਾਵੇ ਤਾਂ ਸਾਨੂੰ ਫੋਨ 'ਤੇ ਗੱਲ ਕਰਿਓ, ਫੋਨ ਸਾਨੂੰ ਕਰਨ।
ਜੀ ਜੀ ਆਪਣਾ?
ਮੇਰਾ ਨਾਮ ਸੋਮਰਾਜ ਜੀ।
ਇਹ ਸੋਮਾ ਜੀ, ਕਿਹੜਾ ਪਿੰਡ ਹੈ?
ਪਿੰਡ ਸੰਸਾਰਪੁਰ ਜੀ।
ਜੀ, ਇਸ ਇਹ ਕੀ ਦਿੱਕਤ ਹੈਗੀ ਹੈ?
ਇਹ ਜੀ ਮੇਰਾ ਗੁਆਂਢੀ ਹੈਗਾ ਜੀ।
ਜੀ।
ਅਤੇ ਆਪਣਾ ਇਹ ਮੁੰਡਾ ਇਹਨਾਂ ਦਾ ਛੋਟਾ ਭਰਾ ਹੈ ਜੀ।
ਜੀ।
ਅਤੇ ਉਹਨੂੰ ਇੱਕ ਮਹੀਨਾ ਹੋ ਗਿਆ ਲਾਪਤਾ ਹੋਏ ਨੂੰ।
ਜੀ।
ਘਰੋਂ ਗਿਆ ਸੀਗਾ ਜੀ ਉਹ ਅਤੇ ਉਹ ਮੁੜ ਕੇ ਅੱਜ ਇੱਕ ਮਹੀਨਾ ਹੋ ਗਿਆ, ਉਹਦੇ ਬਾਰੇ ਮਤਲਬ ਕੁਛ ਵੀ ਪਤਾ ਨਹੀਂ ਲੱਗਿਆ।
ਹੂੰ। ਹੂੰ।
ਸਾਰੇ ਬੱਚੇ ਲੱਭਿਆ ਉਹਨਾਂ ਨੇ ਅਤੇ ਪੁਲਿਸ 'ਚ ਵੀ ਇਤਲਾਹ ਕੀਤਾ ਹੋਇਆ ਅਤੇ ਅਜੇ ਤੱਕ ਉਹਦੇ ਬਾਰੇ ਕੋਈ ਵੀ ਮਤਲਬ ਸਾਨੂੰ ਖਬਰ ਨਹੀਂ ਆਈ ਹੋਈ ਹੈ।
ਹੂੰ। ਹੂੰ। ਜੀ, ਤੁਸੀਂ ਪਿੰਡ ਦੇ ਹੀ ਹੈਗੇ ਹੋ ਤੇ ਪਹਿਲੇ ਵੀ ਕਦੀ ਪਿੰਡ ਦੇ ਵਿੱਚ ਇਸ ਤਰ੍ਹਾਂ ਕੋਈ ਹੋਇਆ ਹੋਵੇ ਕਿ ਘਰੋਂ ਚੱਲ ਜਾਂਦਾ ਹੋਵੇ ਤੇ ਵਾਪਸ ਆ ਗਿਆ ਹੋਵੇ ਤਾਂ ਪਹਿਲੇ?
ਹਾਂਜੀ ਹਾਂਜੀ, ਪਹਿਲਾਂ ਵੀ ਇੱਕ ਵਾਰ ਇੱਦਾਂ ਹੋਇਆ ਏ ਅਤੇ ਪਹਿਲਾਂ ਵੀ ਥੋੜ੍ਹੇ ਦਿਨਾਂ ਬਾਅਦ ਹੀ ਉਹ ਮਿਲਿਆ ਸੀਗਾ ਅਤੇ ਕਿਸੇ ਨੇ ਉਹਦੇ ਬਾਰੇ ਖਬਰ ਦਿੱਤੀ ਸੀ ਅਤੇ ਉੱਥੇ ਜਾ ਕੇ ਲੈ ਕੇ ਆਏ ਨੇ।
ਹੂੰ। ਹੂੰ। ਪਰ ਹੁਣ ਤਾਂ ਕਾਫੀ ਲੰਬਾ ਟਾਈਮ ਹੋ ਗਿਆ, ਕਹਿੰਦੇ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਤੋਂ ਵੱਧ ਹੋ ਗਿਆ, ਪਰ ਮਿਲ ਨਹੀਂ ਰਿਹਾ।
ਹਾਂਜੀ।
ਤੇ ਪੁਲਿਸ ਤੋਂ ਵਗੈਰਾ ਤੋਂ ਗਏ ਸੀ, ਉਹਨਾਂ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੀ ਇਹਨਾਂ ਨੇ ਦਿੱਤੀ ਹੋਈ ਹੈ ਖਬਰ ਅਤੇ ਪੋਸਟਰ ਵਗੈਰਾ ਵੀ ਲਗਾਏ ਹੋਏ ਆ ਅਤੇ ਬਾਕੀ ਇਹਦੇ ਬਾਰੇ ਜ਼ਿਆਦਾ ਕੋਈ ਗੌਰ ਨਹੀਂ ਕੀਤੀ ਗਈ ਪੁਲਿਸ ਵੱਲੋਂ ਵੀ।
ਹੂੰ। ਜੀ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰਿਵਾਰ ਦੇ ਹਾਲਾਤ ਥੋੜ੍ਹੇ ਮਾੜੇ ਹੀ ਹੈ ਜੀ।
ਹੂੰ।
ਇਹ ਇਕੱਲਾ ਹੀ ਬੰਦਾ ਹੈ ਜਿਹੜਾ ਘਰ ਦਾ ਮਤਲਬ ਕਿ ਕਮਾ ਰਿਹਾ ਹੈ ਅਤੇ ਥੋੜ੍ਹਾ ਔਖਾ ਹੀ ਹੈ, ਸਟਰਗਲ ਕਰ ਰਿਹਾ ਹੈ।
ਹੂੰ। ਹੂੰ।
ਹਾਂਜੀ।
ਕੀ ਪੰਜਾਬ ਵਾਸੀਆਂ ਅੱਗੇ ਜਾਂ ਦੇਸ਼ ਵਾਸੀ ਕੀ ਮੰਗ ਕਰਨਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕਿ ਮਤਲਬ ਸਾਰੇ ਜਾਣੇ ਮਦਦ ਕਰਨ ਇਹਨਾਂ ਦੀ ਅਤੇ ਜਲਦੀ ਤੋਂ ਜਲਦੀ ਇਹਨਾਂ ਦਾ ਜਿਹੜਾ ਛੋਟਾ ਬ੍ਰਦਰ ਉਹ ਮਿਲ ਜਾਵੇ ਅਤੇ ਘਰ ਆ ਜਾਵੇ।
ਹੂੰ।
ਅਤੇ ਮੇਰੇ ਸਾਰੇ ਵੀਰਾਂ ਦੇ ਅੱਗੇ ਬੇਨਤੀ ਹੈ ਜੀ ਕਿ ਅਗਰ ਇਹਦੇ ਲੜਕੇ ਬਾਰੇ ਕੋਈ ਵੀ ਖਬਰ ਕਿਸੇ ਨੂੰ ਪਤਾ ਲੱਗਦੀ ਹੈ ਅਤੇ ਦਿੱਤਾ ਹੋਇਆ ਨੰਬਰ 'ਤੇ ਸਾਰੇ ਸੰਪਰਕ ਕਰਕੇ ਅਤੇ ਇਹਨਾਂ ਦੀ ਜਲਦੀ ਜਲਦੀ ਮਦਦ ਕੀਤੀ ਜਾਵੇ ਅਤੇ ਇਹਨਾਂ ਦਾ ਬ੍ਰਦਰ ਜਿਹੜਾ ਕਿ ਉਹ ਘਰ ਆ ਸਕੇ। ਧੰਨਵਾਦ।